ਖਣੀ ਮੈਂ ਕਿਹਾ ਇਹਨਾਂ ਨੂੰ ਕਾਹਲੀ ਸੀ, ਛੇਤੀ ਮੁੜ ਗਏ ਇਹ ਮੁੰਡਾ ਤੇ ਵਹੁਟੀ ਸੰਧਾਰਾ ਦੇ ਕੇ।
ਚੱਲ ਝੋਨੇ ਦਾ ਟਾਈਮ ਆ ਫਿਰ। ਉਹ ਜਿੰਨਾ ਵੀ ਆਏ ਉਹਨਾਂ ਵੀ ਚੱਲ ਹਨਾ, ਕੱਸ ਦਾ ਕੰਮ ਆ ਹੁਣ ਤੈਨੂੰ ਪਤਾ।
ਆਹੋ ਝੋਨਾ ਆਂਦੇ ਸੀ ਉਹ। ਆਹੋ ਨਹੀਂ ਆਏ ਤਾਂ ਕਹਿੰਦੇ ਸੀ, ਕਹਿੰਦੇ ਮਾਸੀ ਜੀ ਅਖੇ ਅਸੀਂ ਚਾਹ ਪੀ ਕੇ ਹੀ ਮੁੜਨਾ ਤੇ ਸਾਨੂੰ ਝੋਨਾ ਝਾਨਾ ਲਾਈ ਜਾਂਦੇ ਆ ਖੇਤ।
ਹੂੰ।
ਚੱਲ
ਹੋਰ ਮੰਮੀ ਚਲੇ
ਫਿਰ
ਊਂ ਚੰਗੇ ਆ,
ਗਏ, ਤੋਰੇ ਹੀ ਮੈਂ ਉਹਨਾਂ ਨੂੰ ਵੀਰੇ ਵਰਗੇ ਨੂੰ।
ਚੱਲ ਚੰਗਾ ਹੋ ਗਿਆ, ਉੱਠ ਕੇ ਰੋਟੀ ਰੋਟੀ ਖਾ ਜਾਂਦੇ ਵਧੀਆ ਸੀ, ਉਹਦੇ ਸਾਨੂੰ ਕਾਹਲੀ ਆ।
ਹਾਂਜੀ ਹਾਂਜੀ। ਕਾਹਲੀ ਆ ਉਹਨਾਂ ਨੂੰ ਮੰਮੀ, ਦੇਖੋ ਲੈ ਸੂਟ ਲੈ ਕੇ ਆਏ ਮੇਰੇ ਵਾਸਤੇ ਲੈ।
ਚੱਲ ਨਹੀਂ ਬਲਾਈ ਸੋਹਣੇ ਆ ਸੂਟ ਤਾਂ ਤੇਰੇ ਪਾਉਣ ਵਾਲੇ ਆ।
ਐ ਨੀ ਮੰਮੀ, ਮੈਂ ਤਾਂ ਜਿੰਨਾਂ ਨੂੰ ਨਾ ਕੀਤੀ ਸੀਗੀ ਵੀ ਦੱਸੋ ਮੇਰਾ ਕਿਹੜਾ ਨਵਾਂ ਨਵਾਂ ਵਿਆਹ ਹੋਇਆ ਹੈ ਹਨਾ, ਵੀ ਇੰਨੇ ਵੇ ਤਾਂ ਦੇਤਾ ਸੰਧਾਰਾ, ਸੂਟਾਂ ਨੂੰ ਕੀ ਸੀ, ਚੱਲ ਬਿਸਕੁਟ ਭਾਵੇਂ
ਚੱਲ ਚੱਲ ਕੋਈ ਨਾ,
ਉਹ ਚੱਲ ਮਾਪੇ ਦਿੰਦੇ ਹੀ ਆ, ਹੁਣ ਤੱਕ ਦਿੰਦੇ ਹੀ
ਦੇ ਜਾਂਦੇ ਇਕੱਲੇ।
ਆਹੋ ਦਿੰਦੇ ਹੀ ਆਉ ਚੱਲ।
ਰਹੇ ਆ ਪਿੰਦਰ ਦੇ।
ਹਾਂਜੀ ਚੱਲ ਆਏਂ ਹੋ ਜਾਂਦਾ ਵੀ ਚੱਲ ਕੋਈ ਨੀ ਹਨਾ।
ਹਾਂ,
ਹਾਂ ਚੱਲ ਕੋਈ ਨਾ ਪੁੱਤ, ਇੰਨਾ ਕੁ ਧੀਆਂ ਨੂੰ ਹੁੰਦਾ ਹੀ ਆ।
ਹਾਂਜੀ ਹਾਂਜੀ।
ਇੰਨਾ ਕੁ ਤਾਂ ਹੱਕ ਹੀ ਹੁੰਦਾ।
ਹਾਂ ਧੀਆਂ ਤਾਂ ਜੇਠ ਚ ਹੀ ਸਾਉਣ ਦਾ ਮਹੀਨਾ ਡਿੱਕਣ ਲੱਗ ਜਾਂਦੀਆਂ।
ਹੋਰ ਸੋਹਣੇ ਆ ਸੂਟ ਹਨਾ ਮੰਮੀ।
ਹਾਂ ਸੋਹਣੇ ਆ ਪਹਿਲਾਂ।
ਤੇ ਮੰਮੀ ਸੱਚ ਐਤਕੀ ਵਾਰ ਮਾਮਾ ਜੀ ਅੱਗੇ ਆਏ ਨੀ ਗੇ।
ਆਹੋ ਨਹੀਂ ਮੈਂ ਤਾਂ ਆਪ ਡੀਕਦੀ ਸੀ ਉਹਨਾਂ ਨੂੰ, ਨਾ ਹੀ ਫੋਨ ਆਇਆ।
ਹਾਂਜੀ।
ਮੈਂ ਕਿਹਾ ਉਹਨਾਂ ਦਾ ਅੱਗੇ ਤਾਂ ਪਹਿਲਾਂ ਹੀ ਕਰ ਦਿੰਦੇ।
ਚੱਲ ਮਿਲ ਆਉਂਦੀ ਤੂੰ, ਫਿਰ ਤੂੰ ਜਾ ਆਉਂਦੀ।
ਆਹੋ
ਉਹ ਆਏ ਨਾ ਕਈ ਵਾਰ ਬੀਜੀ ਹੁੰਦੇ ਆ ਮੰਮੀ, ਕੰਮ ਧੰਦੇ ਹੋਣਗੇ, ਤੁਸੀਂ ਨਾ ਜਾਇਓ ਨਾ ਉਹਨਾਂ ਨੂੰ ਸਰਪ੍ਰਾਈਜ਼ ਦੇ ਦਿਓ ਤੇ ਉਹ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੋਣਗੇ।
ਆਹੋ,
ਤੇ ਘਰੇ ਸਰ ਜੂਗਾ।
ਕੋਈ ਗੱਲ ਨਹੀਂ ਮੰਮੀ, ਘਰੇ ਮੈਂ ਆਪੇ ਸਾਰ ਲੂੰਗੀ।
ਅਸੀਂ ਸਾਰ ਲਾਂਗੇ, ਘਰੇ ਵੀ
ਚੱਲ ਚੰਗਾ ਫਿਰ ਮੈਂ
ਤੇ ਤੁਸੀਂ ਨਾ ਅੱਜ ਹੀ
ਸਰ ਜਾਂਦਾ ਹੁੰਦਾ।
ਜੇ ਤੁਸੀਂ ਮੈਨੂੰ ਸਾਰੇ ਕਹਿੰਦੇ ਆ ਤਾਂ ਮੈਂ ਜਾ ਆਉਣੀ ਆ, ਤੁਸੀਂ ਘਰੇ ਰਿਓ, ਵਹੁਟੀ ਨੂੰ ਛੱਡ ਕੇ ਨਾ ਉੱਠ ਜਿਓ ਕਿਸੇ ਪਾਸੇ।
ਜਾਇਓ। ਹਾਂ। ਨਹੀਂ ਨਹੀਂ, ਆਪਣ ਘਰੇ ਹੈਗੀ ਆ ਤੇ ਤੁਸੀਂ ਨਾ ਦੋ ਦਿਨ ਲਾ ਆਇਓ।
ਆਹੋ ਚੱਲ ਠੀਕ ਆ, ਫਿਰ ਐਂ ਕਰਦੀ ਆ, ਮੈਂ 2 ਦਿਨ ਲਾਇਆ, ਮੈਂ 3 ਦਿਨ ਲਾਇਆ ਵਾਂ।
ਹਾਂ ਹਾਂ। ਤੁਸੀਂ ਲਾਇਓ ਹੋਰ ਨਾ ਉਹ ਖੁਸ਼ ਹੋ ਜਾਣਗੇ ਤੁਹਾਨੂੰ ਦੇਖ ਕੇ, ਤੇ ਨਾ ਹੀ ਤੁਸੀਂ ਸੰਧਾਰਾ ਲਿਆਉਂਗੇ ਹਨਾ।
ਹਾਂ ਖੁਸ਼ ਹੋ ਜਾਣਗੇ ਉਹ ਤਾਂ ਤੇ ਸੱਚੀ ਗੱਲ ਆ, ਨਾਲੇ ਮੈਨੂੰ ਸੰਧਾਰਾ ਦੇ ਦੇਣਗੇ ਗਈ ਨੂੰ।
ਹਾਂਜੀ ਸਹੀ ਗੱਲ ਆ, ਸਹੀ ਗੱਲ ਆ।
ਐ ਤੇ ਕਿਉਂ ਨਾ ਅੱਗੇ ਤਾਂ ਮੈਨੂੰ ਚੜੇ ਸਾਉਣੀ ਫੋਨ ਲਾ ਦਿੰਦੇ, ਐਤਕੀ ਫੋਨ ਫਾਨ ਹੀ ਨਹੀਂ ਲਾਇਆ ਉਹਨਾਂ ਨੇ।
ਫਿਰ ਮੰਮੀ ਹੁਣ ਨਾ ਬੀਜੀ ਹੋਣਗੇ ਵਿਚਾਰੇ ਦਾ ਨਹੀਂ ਟਾਈਮ।
ਕੰਮ ਧੰਦੇ 'ਚ ਬਿਜੀ ਹੋਣਗੇ, ਝੋਨਾ ਲਾਈ ਜਾਂਦਾ, ਮੀਂਹ ਪਿਆ ਨਹੀਂ ਹੁਣ,
ਆਹੋ ਸਹੀ ਗੱਲ ਆ ਹਨਾ।
ਹਾਂਜੀ ਹਾਂਜੀ।
ਉਹਨਾਂ ਦਾ ਕਿਹੜਾ ਟਾਈਮ ਲੱਗਿਆ।
ਚੱਲ ਫਿਰ ਹਜੇ ਤਾਂ ਟਾਈਮ ਹੀ ਆ, ਉਹ ਤਾਂ ਜਵਾਕ ਤਾਂ ਛੇਤੀ ਮੁੜ ਗਏ, ਮੈਨੂੰ ਲੱਗਦਾ 11 ਕੀ ਵੱਜੇ ਜੇ ਹਨਾ।
ਹਾਂ 11 ਕੁ ਵਜੇ ਤੁਸੀਂ ਜਾਇਓ ਤੇ ਮੈਂ ਨਾ ਚੱਲ ਕੰਮ ਕੁਮ ਕਰਨ, ਥੋੜਾ ਸੂਟ ਪ੍ਰੈਸ ਕੀਤਾ ਪਿਆ, ਤੁਸੀਂ ਉਹ ਪਾ ਲਿਓ।
ਠੀਕ ਆ ਚੰਗਾ ਪੁੱਤ, ਜੇ ਕਹਿਨੀ ਆ ਤਾਂ ਮੈਂ ਜਾ ਆਉਣੀ।
ਹਾਂ ਤੇ ਚਲੋ ਠੀਕ ਹੈ। ਨਹੀਂ
ਚੱਲ
ਚੱਲ ਹੋ ਜਾ ਤਿਆਰ,
ਜਾਇਓ।
ਗੱਲ ਸਹੀ ਆ ਤੇਰੀ, ਨਾਲੇ ਸੰਧਾਰਾ ਦੇ ਲੈ ਆਉਂਗੀ ਮੈਂ।
ਹਾਂਜੀ ਹਾਂਜੀ।
ਹਾਂ
ਮੈਂ ਤੈਨੂੰ ਚੜਾ ਆਉਂ ਚੰਦ ਭਰਨ ਤੂੰ।
ਤੇ ਜਾਇਓ।
ਆ ਚੰਦ ਪੰਜ ਚੜਾਇਓ ਮੈਨੂੰ। ਚੱਲ ਠੀਕ।
ਚੱਲ ਹੋ ਜਾ ਤਿਆਰ।
ਠੀਕ ਹੈ।
ਹਾਂ ਚੰਗਾ ਧੀਏ, ਜੇ ਕਹਿਨੀ ਆ ਤਾਂ ਫਿਰ ਮੈਂ ਜਾ ਆਉਣੀ। ਹੁਣ ਤੁਸੀਂ ਸਾਰਿਆਂ ਨੇ ਮੈਨੂੰ ਹੱਲਾ ਸ਼ੇਰੀ ਦੇਤੀ, ਊਂ ਤਾਂ ਨਹੀਂ ਗਰਮੀ 'ਚ ਜੀ ਕਰਦਾ ਮੇਰਾ ਲੰਘਣ ਨੂੰ ਜਾਣ ਨੂੰ। ਚੱਲ ਮੈਂ ਜਾ ਆਉ। ਲੈ ਕੁੜੇ ਅੰਦਰ ਬੜੇ ਬੈਠੇ ਹੋਣਗੇ ਗਰਮੀ ਕਰਕੇ, ਮੈਨੂੰ ਐਂ ਕਹਿਣਗੇ ਵੀ ਭੂਆ ਤੂੰ ਸਾਨੂੰ ਦੱਸਿਆ ਹੀ ਨਹੀਂ, ਫੋਨ ਫਾਨ ਹੀ ਨਹੀਂ ਕੀਤਾ। ਚੱਲ ਕੋਈ ਨਾ, ਉਹ ਵਹੁਟੀ ਮੈਨੂੰ ਆਂਦੀ ਸੀ ਮੰਮੀ ਸਰਪ੍ਰਾਈਜ਼ ਹੀ ਦੇਈ, ਹੁਣ ਤਾਂ ਖੁਸ਼ ਹੋਣਗੇ ਪੂਰੇ, ਮੇਰੀ ਭਰਜਾਈ ਨੂੰ ਤਾਂ ਚਾਅ ਚੜ ਜੂ ਦੇਖ।
ਲੈ ਹਜੇ ਤਿਆਰ ਹੀ ਹੋਈ ਨਾ ਮੁੰਡਿਆ, ਦਿਹਾੜੀ ਲਾਤੀ ਆ ਦੱਸ।
ਹਾਂ ਬਸ ਮੰਮੀ ਜਾਣਾ ਮੈਂ ਭੈਣ ਕੋਲੇ।
ਹਾਂ ਲੈ ਜਾ ਹਾਂ ਸਮਾਨ ਤੇ ਇੱਕ ਤਾਂ ਫਰੂਟ ਲੈ ਜੀ ਤੇ ਭਾਵੇਂ ਡੱਬਾ ਵੀ ਲੈ ਜੀ।
ਹਾਂ ਹਾਂ ਹਾਂ, ਲੈ ਜਾਊਗਾ।
ਹਾਂ ਇਹ ਵੀ ਥੋੜਾ ਸਮਾਨ ਲੈ ਕੇ ਜਾਈ ਕੁੜੀ ਕੋਲ, ਠੀਕ ਹੈ?
ਠੀਕ ਹੈ, ਠੀਕ ਹੈ, ਬਸ।
ਪੂਰਾ ਸਮਾਨ ਲੈ ਕੇ ਜਾਈ ਪੁੱਤ ਭੈਣਾਂ ਕੋਲੇ, ਹੋਰ ਭੈਣਾਂ ਨੂੰ ਝਾਕ ਹੁੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਮੈਂ ਜਾਣਾ।
ਸਤਿ ਸ਼੍ਰੀ ਅਕਾਲ ਭੂਏ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ?
ਹਾਂ ਹਾਂ, ਠੀਕ ਆ, ਵਧੀਆ। ਕਿੱਥੇ ਚੱਲਿਆ ਤੂੰ?
ਮੈਂ ਤਾਂ।
ਲੈ ਭੈਣ ਜੀ, ਪਹਿਲਾਂ ਹੀ ਕਹਿ ਦੇ ਕਿੱਥੇ ਜਾਨਾ, ਪਤਾ ਹੀ ਆ ਵੀ ਇਹ ਸਮਾਨ ਆ ਕੁੜੀ ਕੋਲੇ ਜਾਂਦਾ ਹੋਊਗਾ। ਲੈ ਦੱਸ, ਮੁੰਡਾ ਹੁਣ ਰਾਹ ਪੈਣ ਲੱਗਿਆ ਸੀਗਾ।
ਅੱਛਾ ਕੋਈ ਨਾ ਭਾਬੀ, ਗੁੱਸਾ ਨਾ ਕਰ, ਮੈਂ ਤਾਂ ਸੋਇਆ ਕੀ ਪੁੱਛ ਲਿਆ, ਮੈਂ ਆਖਿਆ ਕਿਤੇ ਮੇਰੇ ਕੋਲੇ ਚੱਲਿਆ ਸੰਧਾਰਾ ਲੈ ਕੇ।
ਹੋਰ ਜਾ ਪੁੱਤ ਤੂੰ ਰਾਮਦਾਰੀ ਨਾਲ।
ਕੁੜੇ, ਮੇਰਾ ਭਤੀਜਾ ਵੀ ਉੱਧਰ ਨੂੰ ਤੁਰ ਗਿਆ ਨਾ, ਮੈਨੂੰ ਮੇਰੀ ਭਰਜਾਈ ਨੇ ਆਖਿਆ ਵੀ ਤੂੰ ਗਾਂਹ ਆ ਜਾ ਭੈਣੇ। ਚੱਲ ਕੋਈ ਨਾ, ਭੁੱਲ ਗਈ ਹੋਊ, ਇਹਦਾ ਚਿੱਤ ਨੀ ਨਾ ਠੀਕ ਰਹਿੰਦਾ, ਦਵਾਈਆਂ ਦਵਾਈਆਂ ਬਾਹਲੀਆਂ ਖਾਂਦੀ ਆ। ਚੱਲ ਕੋਈ ਨਾ, ਮੇਰੇ ਭਰਾ ਦਾ ਘਰ ਆ, ਮੈਂ ਹੀ ਗਾਂਹ ਜਾ ਵੜਦੀ ਹਾਂ। ਪਰ ਬਹੂ ਤਾਂ ਮੈਨੂੰ ਕਹਿੰਦੀ ਸੀ, ਮੰਮੀ ਉਹ ਕੀ ਹੁੰਦਾ ਸਰਪ੍ਰਾਈਜ਼ ਦੇਈਂ ਤੂੰ ਜਾ ਕੇ, ਤੈਨੂੰ ਵੇਖ ਕੇ ਖੁਸ਼ ਹੋ ਜਾਣਗੇ। ਇਹਨਾਂ ਨੇ ਤਾਂ ਮੈਨੂੰ ਬਹਿ ਜਾ ਖਲੋ ਜਾ ਹੀ ਨਹੀਂ ਆਖਿਆ। ਚੱਲ ਕੋਈ ਨਾ, ਮੇਰੇ ਭਰਾ ਦਾ ਘਰ ਆ, ਮੈਂ ਗਾਂਹ ਜਾਂਦੀ। ਕੁੜੀ ਕਿੱਧਰ ਵੜ ਗਈ? ਨਾ ਪਾਣੀ ਨਾ ਧਾਣੀ ਹੈ, ਨਾ ਸੁੱਖ ਨਾ ਸਾਂਦ। ਐਵੇਂ ਨਹੀਂ ਅਗਲਾ ਮਾਵਾਂ ਨੂੰ ਝੁਰਦਾ, ਪਰ ਇਹਨੇ ਅੱਗੇ ਤਾਂ ਕਿਤੇ ਐਂ ਕੀਤਾ ਨਹੀਂ ਮੇਰੇ ਨਾਲ, ਅੱਜ ਕਿਉਂ ਕੀਤਾ? ਮੁੰਡਾ ਵੀ ਚੁੱਪ ਜੇ ਕਰਕੇ ਉੱਠ ਗਿਆ। ਐਵੇਂ ਨਹੀਂ ਅਗਲਾ ਮਾਵਾਂ ਨੂੰ ਝੁਰਦਾ, ਮਾਵਾਂ ਧੀਆਂ ਦੁੱਖ ਸੁੱਖ ਕਰਦੀਆਂ।
ਲੈ ਭੈਣੇ ਪਾਣੀ।
ਲਿਆ ਭਾਬੀ। ਹੋਰ ਠੀਕ ਆ, ਵਧੀਆ?
ਹਾਂ ਵਧੀਆ, ਠੀਕ ਆ।
ਕਿੱਧਰ ਗਏ ਵੀਰੇ ਵਰਗੇ?
ਬਸ ਆਪਦੇ ਕੰਮ ਧੰਦੇ, ਸੌ ਕੰਮ ਆ, ਕਿਹੜਾ ਵਿਹਲੇ ਆ ਹਨਾ, ਆਪਦੇ ਕੰਮ ਧੰਦੇ ਤੁਰੇ ਫਿਰਦੇ ਆ।
ਹਾਂ, ਐਂ ਤਾਂ ਹੈ, ਕੰਮ ਧੰਦੇ ਤਾਂ ਘਰੋਂ ਘਰ ਹੀ ਕੰਮ ਅੱਜ ਕੱਲ੍ਹ ਤਾਂ ਰੁੱਤ ਹੀ ਇਹੋ ਜਿਹੀ ਹੁੰਦੀ ਆ।
ਹਾਂ ਹੋਰ ਹਾਂ, ਕਿੱਥੇ ਟਾਈਮ ਆ।
ਤੇ ਹੋਰ ਇਹ ਆਪਣਾ ਮੁੰਡਾ ਗਿਆ ਏ ਜੱਸੀ ਕੋਲੇ?
ਹੋਰ ਭੈਣੇ ਗਿਆ ਕੁੜੀ ਕੋਲੇ, ਹੁਣ ਫਿਰ ਮੈਂ ਕਿਹਾ ਉਡੀਕਦੀ ਹੋਊਗੀ ਧੀ, ਜਾ ਕੇ ਆ ਪੁੱਤ।
ਹਾਂ, ਧੀਆਂ ਤਾਂ ਡੀਕਦੀਆਂ ਹੀ ਆ ਭਾਈ, ਸੌਣ ਨੀ ਚੜਨ ਦਿੰਦੀਆਂ ਧੀਆਂ ਤਾਂ।
ਹਾਂ
ਤੇ ਭਾਬੀ ਤੁਸੀਂ ਮੇਰੇ ਕੋਲੇ ਗੇੜਾ ਹੀ ਨਹੀਂ ਮਾਰਿਆ ਹੁਣ ਹੈ, ਮੈਂ ਤਾਂ ਡੀਕ ਡੀਕ ਕੇ ਆਈ, ਮੇਰੇ ਤਾਂ ਮਨ ਜਿਹਾ ਨਾ ਬਲਾਈ ਉਧਰਿਆ ਪਿਆ ਸੀ।
ਪਤਾ ਹੀ ਆ ਕਿਹੜਾ ਮਨ ਉਧਰਿਆ, ਬਿਸਕੁਟ ਉਡੀਕਦੀ ਹੋਏਗੀ ਵੀ ਸੰਧਾਰਾ ਦੇਣ ਆਉਣਗੇ। ਦੇਖ ਭੈਣ ਜੀ, ਹੁਣ ਤੂੰ ਛੱਡ ਦੇ ਆਪਦੇ ਆਹ ਸੌਣਾ ਸੋਣਾ ਦਾ ਖੜਾ, ਠੀਕ ਆ ਨਾ? ਜਦੋਂ ਕੋਈ ਨਾ ਟਾਈਮ ਲੱਗਿਆ ਮਿਲਣ ਆਵਾਂਗੇ, ਸਾਨੂੰ ਵੀ ਪਤਾ ਵੀ ਮਿਲਣ ਆਉਣਾ, ਸਾਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਕਦੋਂ ਆਉਣਾ ਕਦੋਂ ਜਾਣਾ। ਤੇ ਹੁਣ ਸਾਡੀ ਆਪਦੀ ਕਬੀਲਦਾਰੀ ਵੱਧ ਗਈ ਆ, ਕੁੜੀਆਂ ਕੋਲੇ ਜਾ ਵੜ ਗਏ ਸੀ, ਇੰਨਾ ਹੀ ਬਹੁਤ।
ਨਹੀਂ ਨਹੀਂ ਭਾਬੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਹਟੀ ਆ ਵੀ ਸੁੱਖ ਨਾਲ ਤੁਹਾਡੀ ਤਾਂ ਆਪਦੀ ਕਬੀਲਦਾਰੀ ਵੱਧ ਗਈ ਹੈ, ਮੈਨੂੰ ਕੋਈ ਬਿਸਕੁਟਾਂ ਦਾ ਲਾਲਚ ਥੋੜੀ ਆ। ਵਾਹ ਕੁੜੇ, ਇਹਨੇ ਤਾਂ ਮੈਨੂੰ ਹੋਰ ਹੀ ਸੁਣਾਤੀਆਂ ਹੈ। ਮੈਂ ਕੀ ਸੋਚ ਕੇ ਘਰੋਂ ਤੁਰੀ ਸੀ, ਜਦੋਂ ਮੇਰੀ ਮਾਂ ਹੁੰਦੀ ਸੀ ਮੈਨੂੰ ਸੌਣ ਨਹੀਂ ਚੜ੍ਹਨ ਦਿੰਦੀ ਸੀ, ਜਦੋਂ ਮੇਰੇ ਕੋਲੇ ਆ ਖੜਦੀ ਸੀ। ਇਹਨੇ ਮੇਰੇ ਵਾਸਤੇ ਕਿੰਨਾ ਗਲਤ ਸੋਚਿਆ। ਚਾਹ ਪਾਣੀ ਤਾਂ ਮੈਨੂੰ ਕੀ ਪੁੱਛਣਾ ਸੀ, ਉਲਟਾ ਮੈਨੂੰ ਕਹਿੰਦੀ ਅਖੇ ਦੂਜਾ ਤੂੰ ਸਾਉਣ ਦੇ ਮਹੀਨੇ ਬਿਸਕੁਟ ਲੈਣ ਆਈ ਆ। ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਏ ਨਾ ਵੀ ਇਹਨਾਂ ਦੀ ਕਬੀਲਦਾਰੀ ਵੱਡੀ ਹੋ ਗਈ। ਹੁਣ ਮੈਂ ਇਹਨਾਂ ਤੋਂ ਮੱਲੋ ਮੱਲੀ ਥੋੜ੍ਹੀ ਮੰਗਦੀ ਹਾਂ, ਨਾਲੇ ਮੈਂ ਕਿਹੜਾ ਬਿਸਕੁਟਾਂ ਦੀ ਭੁੱਖੀ ਆ। ਬਿਸਕੁਟ ਤਾਂ ਮੇਰੇ ਆਪਦੇ ਘਰੇ ਸਮ ਪਰਮਾਤਮਾ ਦੇ ਦਿੱਤਾ ਸਾਰਾ ਕੁਛ ਆ। ਐਵੇਂ ਨਹੀਂ ਅਗਲਾ ਮਾਵਾਂ ਨੂੰ ਝੁਰਦਾ। ਮੇਰੀ ਮਾਂ ਨੇ ਸੌਣ ਨਾ ਚੜ੍ਹਨ ਦੇਣਾ, ਜਦੋਂ ਪਹਿਲੇ ਸਾਉਣੀ ਜਾ ਕੇ ਗੁਲਗੁਲੇ ਮੱਠੀਆਂ ਪਕਾ ਕੇ ਉੱਥੇ ਜਾ ਪਹੁੰਚਦੀ ਸੀ ਮੇਰੇ ਕੋਲੇ। ਇਹਨਾਂ ਨੇ ਤਾਂ ਮੈਨੂੰ ਨਾ ਕੋਈ ਚਾਹ ਨਾ ਪਾਣੀ।
ਧੀਆਂ ਬਿਸਕੁਟਾਂ ਦੀਆਂ ਕਦੇ ਵੀ ਭੁੱਖੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਐਉਂ ਕਿਉਂ ਲੱਗਦਾ? ਸਾਰੇ ਲੋਕਾਂ ਨੂੰ ਹੀ ਇਉਂ ਲੱਗਦਾ ਵੀ ਹੁਣ ਭਤੀਜੀਆਂ ਵਿਆਹੀਆਂ ਗਈਆਂ ਤੇ ਵੱਡੀਆਂ ਭੂਆ ਖਣੀ ਹੁਣ ਬਿਸਕੁਟਾਂ ਦੀਆਂ ਭੁੱਖੀਆਂ ਹੋ ਗਈਆਂ। ਇਉਂ ਨਹੀਂ ਹੁੰਦਾ, ਇਹਨਾਂ ਡੁੱਬੜੀਆਂ ਨੂੰ ਤਾਂ ਬਿਸਕੁਟਾਂ ਦਾ ਇੰਨਾ ਚਾਅ ਹੁੰਦਾ। ਸਾਉਣ ਦਾ ਮਹੀਨਾ ਇਹ ਮਸਾਂ ਚੜਾਉਂਦੀਆਂ। ਇਹਨਾਂ ਨੇ ਮੇਰੀ ਪੂਰਾ ਕਦਰ ਨਹੀਂ ਕੀਤੀ ਆਈ ਦੀ। ਕੀ ਸੋਚ ਕੇ ਮੈਂ ਆਈ ਸੀ, ਆਪਦੇ ਭਰਾ ਨੂੰ ਮਿਲੂੰਗੀ, ਭਤੀਜੇ ਨੂੰ ਮਿਲੂੰਗੀ, ਭਰਜਾਈ ਨੂੰ ਮਿਲੂੰਗੀ, ਕਿੰਨਾ ਮੇਰਾ ਚਾਅ ਕਰਨਗੇ ਭੱਜ ਭੱਜ ਕੇ ਮਿਲਣ। ਪਰ ਇਹਨਾਂ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਹੁਣ ਮੈਂ ਇੱਥੇ ਰਹਿ ਨਹੀਂ ਸਕਦੀ। ਇਹਨੇ ਤਾਂ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ। ਮੈਂ ਆਪਦੇ ਘਰੇ ਹੀ ਚੰਗੀ ਹਾਂ, ਮੈਂ ਇਸ ਘਰੇ ਨਹੀਂ ਰਹਿਣਾ। ਨਾਲੇ ਅੱਜ ਮੇਰੀ ਮਾਂ ਮੈਨੂੰ ਚੇਤੇ ਆਉਂਦੀ। ਗਾਂਹ ਮੈਨੂੰ ਮੇਰੀ ਨੂੰਹ ਕੀ ਆਖੂਗੀ, ਮੰਮੀ ਤੂੰ ਤਾਂ 4 ਦਿਨ ਲਾਉਣ ਗਈ ਸੀ, ਤੂੰ ਆਥਣ ਨੂੰ ਮੁੜ ਆਈ।
ਲੈ ਆਪਣ ਮੈਂ ਨਾ ਗੰਢੇ ਚੀਰ ਦਿੰਨੀ ਆ ਤੇ ਭੈਣ ਬਣ ਕੇ ਤੂੰ ਨਾ ਆਟਾ ਉਟਾ ਗੁੰਨ ਦੀ, ਚੰਗਾ? ਮੈਂ ਸਬਜ਼ੀ ਬਣਾ ਦੂੰਗੀ।
ਹਾਂ ਭਾਬੀ, ਕੋਈ ਨਹੀਂ, ਆਟਾ ਤਾਂ ਮੈਂ ਗੁੰਨ ਦਿੰਦੀ ਆ। ਤੇ ਹਾਂ, ਮੰਮੀ ਕਦੋਂ ਖਾਓਗੇ?
ਹਾਂ ਹਾਂ, ਮੰਮੀ ਤਾਂ ਹਜੇ ਰਹੂਗੀ 3-4 ਦਿਨ। ਹਾਂ ਹਾਂ।
ਅੱਛਾ।
ਤੇਰੀ ਮੰਮੀ ਤਾਂ ਉਹ ਆਉਂਦੀ।
ਹੈਂ?
ਲੈ,
ਹੈ ਮੰਮੀ ਆ ਵੀ ਗਈ? ਮੰਮੀ ਕਿਵੇਂ ਆ ਗਏ? ਮੰਮੀ ਤੁਸੀਂ ਆ ਵੀ ਗਏ?
ਹੋਰ ਪੁੱਤ, ਮੈਂ ਤਾਂ ਨਾ ਇੰਨਾ ਜ਼ੋਰ ਲਾਉਣ, ਮੈਨੂੰ ਤਾਂ ਕਹਿਣਾ ਰਹਿ ਪਾ ਰਹਿ ਪਾ।
ਤੈਨੂੰ ਕੌਣ ਤਾਰ ਗਿਆ?
ਅੱਛਾ
ਮੈਨੂੰ ਇੱਥੋਂ ਕੋਈ ਮੁੰਡਾ ਮੈਨੂੰ ਮਿਲ ਗਿਆ, ਉੱਥੋਂ ਮੈਂ ਉਹਨੂੰ ਕਹਿਤਾ, ਮੈਂ ਕਿਹਾ ਵੀ ਤਾਰਿਆ ਮੈਨੂੰ ਭੱਜ ਕੇ। ਪਹਿਲਾਂ ਮੈਂ ਕਿਹਾ ਫੋਨ ਕਰਾਂ, ਫਿਰ ਮੈਂ ਕਿਹਾ ਚੱਲ ਮੈਂ ਆਈ ਜਾ ਵੜਦੀ।
ਅੱਛਾ,
ਉੱਥੇ ਚੰਦਭਾਨ ਉਤਰੀ ਤਾਂ ਉੱਥੇ ਖੜਾ ਸੀਗਾ ਆਪਣੇ ਆ ਇਹਨਾਂ ਦਾ ਮੁੰਡਾ, ਉਹ ਹੀ ਤਾਰ ਗਿਆ ਮੈਨੂੰ।
ਠੀਕ ਆ। ਅਸੀਂ ਤਾਂ ਕਰੀ ਜਾਂਦੇ ਮੰਮੀ ਰਹਿਣਗੇ 2-3 ਦਿਨ, ਤੁਸੀਂ ਤਾਂ ਭੱਜ ਹੀ ਆਏ।
ਤੇ ਹੋਰ ਰਹਿਣਾ ਸੀ ਮੈਂ ਤਾਂ, ਫਿਰ ਮੈਂ ਤੁਹਾਨੂੰ ਕਹਿ ਕੇ ਗਈ ਸੀਗੀ।
ਹਾਂ ਹਾਂ।
ਤੇ ਫਿਰ ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਵੀ ਮੈਂ ਕੁੜੀ ਨੂੰ ਦੱਸ ਕੇ ਨਹੀਂ ਆਈ ਵੀ ਇੱਕਦਮ ਹੀ ਆਪਣਾ ਪ੍ਰੋਗਰਾਮ ਜਿਹਾ ਬਣ ਗਿਆ ਜਾਣ ਦਾ।
ਅੱਛਾ,
ਮੈਂ ਕਿਹਾ ਇਹਨੇ ਮੈਂ ਇਹਨੂੰ ਦੱਸ ਕੇ ਨਹੀਂ ਤੇ ਕੁੜੀ ਦਾ ਜੀ ਨਹੀਂ ਲਾਉਣਾ।
ਹੋ ਠੀਕ ਸੀ ਉੱਥੇ ਸਾਰੇ ਮੰਮੀ?
ਸਾਰੇ ਵਧੀਆ ਸੀ, ਇੰਨਾ ਚਾਅ ਕੀਤਾ ਉਹਨਾਂ ਨੇ ਤਾਂ ਮੇਰਾ ਗਈ ਦਾ।
ਅੱਛਾ। ਹੂੰ।
ਉਹ ਭਰਜਾਈ ਤਾਂ ਆਖੇ ਤੇਰੀ ਮਾਮੀ ਹਾਂ ਆਖੇ ਰਹਿ ਪਾ, ਤੇ ਉਹ ਮੁੰਡਾ ਭਤੀਜਾ ਤਾਂ ਆਖੇ ਭੂਆ ਰਹਿ ਪਾ, ਤੂੰ ਮਸਾਂ ਤਾਂ ਆਈ ਆਂ ਮਸਾਂ।
ਲੈ। ਹਾਂ ਹਾਂ।
ਨਾਲੇ ਤਾਂ ਭਾਬੀ ਕਹਿੰਦੀ ਤੂੰ ਰਹਿ, ਨਾਲੇ ਤਾਂ ਤੈਨੂੰ ਬਿਸਕੁਟ ਕਢਾ ਕੇ ਦੇਵਾਂਗੇ ਜੇ ਤੂੰ ਰਾਤ ਰਹਿ ਪਈ, ਨਾਲੇ ਤੈਨੂੰ ਗੁਲਗੁਲੇ ਮੱਠੀਆਂ ਪਕਾ ਕੇ ਦੇਵਾਂ, ਨਾਲੇ ਮੈਂ ਤੇਰਾ ਸੂਟ ਬਣਾ ਕੇ ਲਿਆਵਾਂ।
ਅੱਛਾ। ਹਾਂ। ਅੱਛਾ। ਹੂੰ। ਅੱਛਾ ਠੀਕ ਆ।
ਹੋਰ ਉਹ ਤਾਂ ਚਾਅ ਨਾ ਚੱਕਿਆ ਜਾਵੇ ਮੇਰੇ ਗਈ ਦਾ।
ਅੱਛਾ ਤੇ ਫੇਰ?
ਫੇਰ ਬਸ ਮੇਰਾ ਆਈ ਮੈਨੂੰ ਤਾਂ ਡੁੱਬੜੀ ਯਾਦ ਆਈ ਗਈ ਅਰਪਣ।
ਅੱਛਾ ਠੀਕ ਆ।
ਮੈਂ ਕਿਹਾ ਇਹਨੂੰ ਮੈਂ ਦੱਸ ਕੇ ਨਹੀਂ ਆਈ ਤੇ ਵੀ ਮੈਂ ਦੂਜਾ ਮੈਂ ਕਿਹਾ ਜਾਵਾਂ ਨਾਲੇ।
ਹੂੰ ਹੂੰ।
ਮੈਂ ਕਿਹਾ ਨਾ ਫਿਰ ਮੈਂ ਸੋਚਿਆ ਉੱਥੇ, ਮੈਂ ਕਿਹਾ ਮਿਲਿਆ ਤਾਂ ਮੇਰਾ ਇੱਥੇ 1 ਘੰਟਾ ਹੀ ਬਹੁਤ ਆ।
ਹਾਂ ਹਾਂ।
ਤੇ ਮੈਂ ਕਿਹਾ ਕੁੜੀ ਉਹ ਤੜਕੇ ਇਹਨੇ ਜਵਾਕ ਵੀ ਸਕੂਲ ਤੋਰਨੇ, ਉਹਦੇ ਵੀ ਵੈਨ ਮੈਂ ਕਿਹਾ ਸਦੀਆਂ ਆ ਜਾਂਦੀ ਆ। ਹਾਂ ਤੇ ਨਾਲੇ ਮੈਂ ਕਿਹਾ ਉਹਦੇ ਪੇਪਰ ਆ।
ਹੂੰ, ਇਹ ਤਾਂ ਹੈ।
ਫਿਰ ਮੈਨੂੰ ਤਾਂ ਉੱਥੇ ਬੈਠੀ ਨੂੰ ਜਦੋਂ ਆਏ ਜੇ ਜ਼ਿਆਦਾ ਆ ਵੀ ਉਹਦੇ ਪੇਪਰ ਆ, ਤੇ ਮੈਂ ਕਿਹਾ ਮੈਂ ਤਾਂ ਜਾਵਾਂ ਵੀ ਉਹਦੇ ਪੇਪਰ ਆ।
ਅੱਛਾ।
ਤੇ ਫਿਰ ਮੈਂ ਕਿਹਾ ਉਹਨੂੰ ਵਹੁਟੀ ਨਾਲ ਕੰਮ ਤੇਰੇ ਨਾਲ ਕਰਾਉਣਾ ਪਊਗਾ।
ਹਾਂ ਇਹ ਤਾਂ ਹੈ, ਸਹੀ ਗੱਲ ਆ।
ਹਾਂ ਹਾਂ, ਤਾਂ ਕਰਕੇ ਫਿਰ ਮੈਂ ਤਾਂ ਭੈਣੇ ਉੱਥੋਂ ਰੋਟੀ ਖਾ ਕੇ ਚਾਹ ਪੀ ਕੇ ਫਿਰ ਉਹਨਾਂ ਨੇ ਰੋਟੀ ਬਣਾ ਲਈ ਤੇ ਫਿਰ ਉਹ ਮੁੰਡਾ ਸ਼ਹਿਰ ਗਿਆ, ਖਣੀ ਕੀ ਲੈ ਆਇਆ, ਕੀ ਕਹਿੰਦੇ ਹੁੰਦੇ ਉਹਨਾਂ ਨੂੰ।
ਹੂੰ। ਅੱਛਾ। ਹਾਂ ਹਾਂ।
ਆਏ ਮੈਨੂੰ ਤਾਂ ਚਿਰਾਂ ਰਜਾ ਕੇ ਤੋਰਿਆ ਪੂਰਾ।
ਚਲੋ ਵਧੀਆ ਫਿਰ ਤਾਂ, ਚਲੋ ਮਿਲ ਆਏ ਤੁਸੀਂ ਇੰਨੇ ਨਾਲ।
ਹਾਂ, ਮਿਲਿਆ ਹੀ। ਚੱਲ ਹੁਣ ਮੇਰਾ ਮਨ ਜਿਹਾ ਉਧਰਿਆ ਪਿਆ ਸੀ।
ਹਾਂ, ਚਲ ਮਿਲ ਆਏ।
ਹਾਂ, ਸਾਰੇ ਘਰੇ ਸੀ, ਇੰਨੇ ਖੁਸ਼ ਹੋਏ। ਉਹ ਕੀ ਕਹਿੰਦੀ ਸੀ, ਤੂੰ ਦਿੱਤਾ ਸਰਪ੍ਰਾਈਜ਼, ਉਹ ਦਿੱਤਾ ਤੇ ਸਾਰੇ ਬਾਹਲੇ ਹੀ ਖੁਸ਼ ਹੋਏ ਮੈਨੂੰ ਵੇਖ ਕੇ।
ਹਾਂ ਹਾਂ। ਅੱਛਾ। ਚਲੋ ਵਧੀਆ ਫਿਰ ਤਾਂ।
ਹਾਂ, ਤੇ ਨਾਲੇ ਤੇਰੀ ਮਾਮੀ ਆਖੇ ਵੀ ਤੂੰ ਰਹਿ ਭੈਣੇ, ਤੈਨੂੰ ਸੰਧਾਰਾ ਦੇ ਕੇ ਤੋਰਾਂਗੇ ਅਸੀਂ।
ਹੂੰ। ਅੱਛਾ। ਅੱਛਾ।
ਮੈਂ ਆਖਾਂ ਹੁਣ ਸੋਡੀ ਭਾਈ ਕਬੀਲਦਾਰੀ ਵੱਧ ਗਈ, ਤੁਹਾਡੀਆਂ ਕੁੜੀਆਂ ਵਿਆਹੀਆਂ ਗਈਆਂ ਤੇ ਤੁਸੀਂ ਮੈਨੂੰ ਸੰਧਾਰੇ ਨੂੰ ਛੱਡੋ ਹੁਣ ਤੁਸੀਂ।
ਇਹ ਵੀ ਹੈਗਾ। ਹਾਂ ਹਾਂ। ਅੱਛਾ, ਚਲ ਵਧੀਆ ਕੀਤਾ ਮੰਮੀ ਇਹ ਤਾਂ ਤੁਸੀਂ ਫਿਰ ਹਨਾ।
ਹਾਂ, ਮੈਂ ਆਖਿਆ ਫਿਰ ਨਹੀਂ ਭਾਈ, ਆਏ ਆ ਹੁਣ ਜਦੋਂ ਅਖੇ ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਯਾਦ।
ਹੂੰ। ਸਹੀ ਗੱਲ ਆ, ਸਹੀ ਗੱਲ ਆ ਮੰਮੀ।
ਹਾਂ, ਤੇ ਮੈਂ ਕਿਹਾ ਹੁਣ ਤੀਜੀ ਵਾਰ ਤੀਜੇ ਥਾਂ ਤੇ ਮੈਨੂੰ ਕੀ ਆ ਸੰਧਾਰੇ ਨੂੰ, ਤੇ ਮੈਂ ਤਾਂ ਉਹਨਾਂ ਨੂੰ ਜਵਾਬ ਦੇ ਆਈ।
ਇਹ ਤਾਂ ਹੈ।
ਮੈਂ ਕਿਹਾ ਹੁਣ ਅੱਜ ਤੋਂ ਬਾਅਦ ਨਾ ਮੇਰੇ ਕੋਲ ਲਿਆਇਆ ਕਰੋ ਤੁਸੀਂ।
ਅੱਛਾ। ਚਲੋ ਵਧੀਆ ਕੀਤਾ ਇਹ ਤਾਂ ਮੰਮੀ ਤੁਸੀਂ। ਚਲੋ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ, ਫਿਰ ਮੈਂ ਚਾਹ ਚੂਹ ਬਣਾ ਦਿੰਨੀ ਆ।
ਹਾਂ, ਤੇ ਲਿਆ ਪਾਣੀ। ਹਾਂ, ਚਾਹ ਕਰ ਮੈਨੂੰ, ਊਂ ਤਾਂ ਮੈਂ ਰੱਜੀ ਪਈ ਆ, ਪਰ ਚੰਗੀ ਜੀ ਚਾਹ ਕਰ ਦੇ ਮੈਨੂੰ।
ਠੀਕ ਹੈ, ਠੀਕ ਹੈ। ਲੈ ਮੈਂ ਮੰਮੀ ਨੂੰ ਪਾਣੀ ਫੜਾਇਆ, ਮੈਂ ਫਿਰ ਆ ਕੇ ਸਬਜ਼ੀ ਬਣਾ ਲੈਣੀ ਆ।
ਲਿਆ ਪੁੱਤ, ਮੈਂ ਇੱਥੇ ਹੀ ਆ ਗਈ।
ਹਾਂਜੀ ਮੰਮੀ, ਤੁਸੀਂ ਇੱਥੇ ਹੀ ਆ ਗਏ? ਲਓ ਪਾਣੀ ਲੈ ਲਓ।
ਹੋਰ ਲਿਆ ਪਾਣੀ ਦੇ ਦੇ
ਹਾਂਜੀ। ਲੈ ਮੈਂ ਚਾਹ ਬਣਾ ਦਿੰਨੀ ਤੁਹਾਨੂੰ ਹਨਾ।
ਪੁੱਤ। ਮੈਂ ਤੈਨੂੰ ਇੱਕ ਗੱਲ ਆਖਾਂ ਪੁੱਤ,
ਹਾਂਜੀ ਮੰਮੀ।
ਮੇਰੇ ਨਾਲ ਪੂਰਾ ਵਾਅਦਾ ਕਰ ਪੱਕਾ।
ਹਾਂਜੀ ਮੰਮੀ, ਕੀ ਹੋ ਗਿਆ?
ਹੋਇਆ ਕੁਛ ਨਹੀਂ ਪੁੱਤ, ਪਰ ਤੂੰ ਮੈਨੂੰ ਇੱਕ ਗੱਲ ਦਾ ਵਾਅਦਾ ਕਰ।
ਹਾਂ, ਤੁਸੀਂ ਮੈਨੂੰ ਦੱਸੋ ਤਾਂ ਸਹੀ ਮੰਮੀ।
ਦੇਖ ਮੇਰੀ ਗੱਲ ਸੁਣ, ਵੀ ਤੁਸੀਂ ਭਾਵੇਂ ਕਿੰਨੇ ਹੀ ਵੱਡੇ ਹੋ ਜਾਓ, ਕਿੰਨੇ ਹੀ ਤੁਹਾਡੇ ਧੀਆਂ ਪੁੱਤ ਵੱਡੇ ਹੋ ਜਾਣ, ਤੁਹਾਡੀ ਕਿੰਨੀ ਕਬੀਲਦਾਰੀ ਵੱਡੀ ਹੋ ਜਾਏ, ਪਰ ਮੇਰੇ ਨਾਲ ਇਹ ਪ੍ਰੋਮਿਸ ਕਰ ਮੇਰੇ ਨਾਲ ਵੀ ਤੂੰ ਮੇਰੀਆਂ ਧੀਆਂ ਨੂੰ ਕਦੇ ਪਿੱਛਾ ਨਹੀਂ ਦੇਂਗੀ।
ਹਾਂਜੀ। ਹਾਂਜੀ। ਹੂੰ। ਲੈ ਮੰਮੀ, ਇਹ ਕਿਹੋ ਜਿਹੀ ਗੱਲ ਕਰਦੇ ਆ ਤੁਸੀਂ?
ਹਾਂ,
ਨਹੀਂ ਦਿੰਦੀ ਮੰਮੀ ਅਸੀਂ ਕਦੇ ਵੀ।
ਜਦੋਂ ਹੀ ਸਾਉਣ ਚੜੂਗਾ ਤੂੰ ਮੇਰੀਆਂ ਧੀਆਂ ਕੋਲੇ ਸੰਧਾਰਾ ਲੈ ਕੇ ਜਾਏਂਗੀ।
ਹੂੰ।
ਜਿਵੇਂ ਲੋਕਾਂ ਦੀਆਂ ਭਰਾ ਭਰਜਾਈਆਂ ਕਹਿ ਦਿੰਦੇ ਸਾਡੀਆਂ ਕਬੀਲਦਾਰੀਆਂ ਵੱਧ ਗਈਆਂ, ਹੁਣ ਸਾਥੋਂ ਭੈਣਾਂ ਕੋਲੇ ਆ ਉਹ ਜਾਇਆ ਨਹੀਂ ਜਾਂਦਾ, ਭੈਣ ਨੂੰ ਉਹ ਪਸਾਰ ਦਿੰਦੇ ਆ।
ਹੂੰ।
ਤੇ ਤੂੰ ਕਦੇ ਵੀ ਇਹ ਨਾ ਕਰੇਂਗੀ ਵੀ ਮੇਰੀਆਂ ਧੀਆਂ ਨੂੰ ਤੂੰ ਪਿੱਛਾ ਦੇਂਗੀ, ਬਸ ਮੇਰੇ ਨਾਲ ਇਹ ਪ੍ਰੋਮਿਸ ਕਰ।
ਨਹੀਂ ਮੰਮੀ, ਤੁਹਾਡੇ ਨਾਲ ਵਾਅਦਾ ਏ, ਮੈਂ ਜਿੰਨਾ ਟਾਈਮ ਮੈਂ ਜਿਉਂਦੀ ਆ ਨਾ ਤੇ ਮੈਂ ਉਹਨਾਂ ਟਾਈਮ ਤੁਹਾਡੀ ਧੀ ਨੂੰ ਆਪਦੇ ਧੀਆਂ ਪੁੱਤਾਂ ਦੇ ਬਰੋਬਰ ਹੀ ਸਮਝੂੰਗੀ।
ਚੱਲ ਠੀਕ ਆ ਪੁੱਤ।
ਤੁਸੀਂ ਇਸ ਚੀਜ਼ ਦੀ ਟੈਨਸ਼ਨ ਨਾ ਲਓ। ਤੁਹਾਨੂੰ ਕੀ ਹੋ ਗਿਆ?
ਨਹੀਂ ਹੋਇਆ ਮੈਨੂੰ ਕੁਛ ਨਹੀਂ, ਪਰ ਮੈਨੂੰ ਪਤਾ ਏ, ਪਤਾ ਨਹੀਂ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਜਾਂ ਭਰਾ ਇਹੋ ਜਿਹੇ ਬਣ ਜਾਂਦੇ ਵੀ ਉਹ ਨਾ ਭੈਣਾਂ ਨੂੰ ਵੀ ਨਹੀਂ ਪਿੱਛਾ ਦੇ ਦਿੰਦੇ ਆ। ਉਹਨਾਂ ਦੀ ਪਤਾ ਨਹੀਂ ਕੀ ਮਜਬੂਰੀ ਬਣਦੀ ਆ, ਮੈਨੂੰ ਇਹ ਨਹੀਂ ਪਤਾ, ਪਰ ਉਹ ਭੈਣਾਂ ਨੂੰ ਪਿੱਛਾ ਦਿੰਦੇ।
ਨਹੀਂ ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹੀ ਗੱਲ ਨਹੀਂ ਹੋਊਗੀ।
ਹਾਂ, ਚੰਗਾ ਪੁੱਤ, ਮੈਨੂੰ ਇਹੀ ਆਸ ਸੀ ਤੇਰੇ ਤੋਂ।
ਤੁਸੀਂ ਬਹਿ ਜਾਓ, ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ। ਹਾਂ। ਨਹੀਂ ਨਹੀਂ ਮੰਮੀ, ਕਦੇ ਵੀ ਨਹੀਂ ਹੋਊਗਾ ਐਵੇਂ ਦਾ।
ਹਾਂ, ਜਿਵੇਂ ਕਹਿੰਦੇ ਹੁੰਦੇ ਆ ਨਾ, ਆਖੇ ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਯਾਦ।
ਹੂੰ।
ਜਿਹੜੀਆਂ ਭੂਆ ਹੁੰਦੀਆਂ ਉਹਨਾਂ ਨੂੰ ਲੋਕ ਪਿੱਛੋਂ ਯਾਦ ਨਹੀਂ ਰੱਖਦੇ, ਪਰ ਮੇਰਾ
ਹੂੰ। ਇਹ ਤਾਂ ਹੈ ਮੰਮੀ।
ਪੁੱਤ ਜਿਹੜੀਆਂ ਧੀਆਂ ਉਹ ਧੀਆਂ ਹੀ ਹੁੰਦੀਆਂ, ਉਹ ਹਮੇਸ਼ਾ ਸਾਉਣ ਦਾ ਮਹੀਨਾ ਉਡੀਕਦੀਆਂ, ਭਾਵੇਂ ਉਹ ਬੁੜੀਆਂ ਹੋ ਜਾਣ, ਉਹਨਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਪਹਿਲਾਂ ਮਾਂ ਪਿਓ ਹੁੰਦਾ, ਫੇਰ ਭਰਾ ਹੋ ਜਾਂਦੇ ਆ, ਭਰਾ ਭਰਜਾਈਆਂ, ਫੇਰ ਭਤੀਜੇ ਹੋ ਜਾਂਦੇ ਆ, ਭਤੀਜੇ ਭਤੀਜੀ ਨੂੰ ਹਾਂ ਵੀ ਉਹ ਵੀ ਸਾਡਾ ਸੰਧਾਰਾ ਲੈ ਕੇ ਆਉਣ।
ਇਹ ਤਾਂ ਹੈ ਮੰਮੀ। ਹਾਂ। ਇਹ ਤਾਂ ਹੈ ਮੰਮੀ। ਹੂੰ। ਹਾਂ, ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ।
ਇਹੀ ਆਸ ਸੀ ਧੀਏ ਮੈਨੂੰ। ਚੱਲ ਤੂੰ ਚਾਹ ਕਰ ਲਾ।
ਨਹੀਂ ਨਹੀਂ, ਕੋਈ ਨਹੀਂ ਮੰਮੀ। ਠੀਕ ਹੈ।
ਹਾਂ,
ਮੈਂ ਮੰਮੀ ਦੇ ਅੰਦਰ ਨਾ ਕੁਛ ਮਹਿਸੂਸ ਕੀਤਾ, ਉਹਦੀ ਆਵਾਜ਼ 'ਚ ਦਰਦ, ਉਹਦੀਆਂ ਅੱਖਾਂ 'ਚ ਦਰਦ, ਜਿਵੇਂ ਕਿ ਉਹ ਪਿੰਡ ਗਈ ਸੀ, ਉਹਦੇ ਭਰਾਵਾਂ ਨੇ ਉਹਨੂੰ ਸੰਧਾਰੇ ਤੋਂ ਵਾਂਝੀ ਰੱਖਿਆ। ਜਿਵੇਂ ਇੱਕ ਧੀ, ਇੱਕ ਭੂਆ, ਇੱਕ ਭੈਣ ਸੰਧਾਰੇ ਤੋਂ ਵਾਂਝੀ ਰਹਿ ਜਾਂਦੀ ਹੈ ਨਾ, ਉਹਦੇ ਅੰਦਰ ਜਿਹੜੀ ਚੀਸ ਉੱਠਦੀ ਆ, ਮੈਨੂੰ ਅੱਜ ਮੰਮੀ ਦੇ ਅੰਦਰ ਉਹ ਮਹਿਸੂਸ ਹੋਈ ਆ। ਤੇ ਮੈਂ ਮੰਮੀ ਦਾ ਇਹ ਸੁਪਨਾ ਹਮੇਸ਼ਾ ਪੂਰਾ ਕਰੂੰਗੀ, ਮੈਂ ਕਦੇ ਵੀ ਉਹਦੀ ਧੀ ਨੂੰ ਸੰਧਾਰੇ ਤੋਂ ਵਾਂਝੀ ਨਹੀਂ ਰੱਖੂੰਗੀ। ਤੇ ਪਰ ਅੱਜ ਮੈਨੂੰ ਮੰਮੀ ਦੀ ਇਹ ਹਾਲਤ ਦੇਖ ਕੇ ਨਾ ਮੈਨੂੰ ਬਹੁਤ ਤਰਸ ਆ ਰਿਹਾ ਕਿ ਉਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ ਮੰਮੀ ਦੇ ਨਾਲ। ਬੇਸ਼ੱਕ ਮੰਮੀ ਨੇ ਮੈਨੂੰ ਨਹੀਂ ਦੱਸਿਆ, ਮੰਮੀ ਨੇ ਦੱਸਿਆ ਵੀ ਉਹਨਾਂ ਨੇ ਮੈਨੂੰ ਬਹੁਤ ਸਾਂਭਿਆ, ਮੇਰੀ ਬਹੁਤ ਕੇਅਰ ਕੀਤੀ, ਪਰ ਜਿਹੜੇ ਮੰਮੀ ਵਾਪਸ ਆਏ ਆ, ਮੰਮੀ ਦੀ ਦਰਦ ਹੈ ਅੰਦਰ ਦਾ, ਉਹ ਮੈਨੂੰ ਦੱਸ ਰਿਹਾ ਕਿ ਮੰਮੀ ਦੇ ਨਾਲ ਉੱਥੇ ਬਹੁਤ ਬੁਰਾ ਸਲੂਕ ਹੋਇਆ ਤੇ ਮੰਮੀ ਨੂੰ ਸੰਧਾਰੇ ਤੋਂ ਜਾਂ ਜਵਾਬ ਦਿੱਤਾ ਗਿਆ ਏ। ਇਹ ਗੱਲ ਗਲਤ ਹੈ। ਕਿਸੇ ਵੀ ਮਾਂ ਪਿਓ ਨੂੰ, ਕਿਸੇ ਭੈਣ ਭਰਾ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਹਮੇਸ਼ਾ ਆਪਣੀਆਂ ਭੈਣਾਂ ਨੂੰ ਸੰਧਾਰੇ ਦੇਣੇ ਚਾਹੀਦੇ ਆ, ਬਾਹਲੇ ਨਹੀਂ ਤਾਂ ਥੋੜ੍ਹੇ ਤਾਂ ਦੇਣੇ ਚਾਹੀਦੇ ਆ। ਪਰ ਮੈਂ ਆਪਦੀ ਨਨਾਣ ਨੂੰ ਐਂ ਨਹੀਂ ਕਰੂੰਗੀ, ਮੈਂ ਹਮੇਸ਼ਾ ਉਹਨੂੰ ਸੰਧਾਰਾ ਦੇਵਾਂਗੀ, ਮੈਂ ਉਹਨੂੰ ਇਸ ਚੀਜ਼ ਤੋਂ ਕਦੇ ਕਦੇ ਵੀ ਵਾਂਝੀ ਨਹੀਂ ਰੱਖੂੰਗੀ।